ਮੇਰੀ ਸੁਣ ਗੱਲ, ਹਰ ਵੇਲੇ ਫੋਨ ਹੀ ਫਰਸ਼ਾਨੀ ਐ।
ਤੇ ਫਿਰ ਕੀ ਹੋ ਗਿਆ ਕਿ ਦਸ ਮਿੰਟ ਮੈਂ ਫੋਨ ਫੜ ਹੀ ਲਿਆ ਵਾ?
ਮੈਂ ਮੈਨੂੰ ਮੈਨੂੰ ਚੜਿਆ ਹੈ ਬੁਖਾਰ, ਮੇਰੇ ਕੋਲ ਨੀ ਅੱਜ ਕੁਝ ਹੋਣਾ।
ਤੇ
ਉੱਠ ਕੇ ਤੇ ਕੰਮ ਕਰ ਲੈ ਵੇਲੇ ਨਾਲ।
ਤੇ ਅੱਗੇ ਮੈਂ ਹੀ ਕਰਨੀ ਆ, ਅੱਗੇ ਕਿਹੜਾ ਤੁਸੀਂ ਕਰਦੇ ਜੇ?
ਕਿੰਨਾ ਕੁ ਕਰਨੀ ਆ? ਮੈਂ ਤਾਂ ਆਪ ਕਰ ਕਰਕੇ ਥੱਕ ਕੇ ਹੁਣ ਮੈਨੂੰ ਬੁਖਾਰ ਚੜ ਗਿਆ ਵਾ।
ਜਦੋਂ ਕਿਤੇ ਦਸ ਮਿੰਟ ਫੋਨ ਫੜ ਲਓ ਨਾ, ਤੁਹਾਨੂੰ ਹੌਲ ਹੀ ਪੈ ਜਾਂਦਾ ਵਾ। ਏਦਾਂ ਨਾ ਕਰਿਆ ਕਰੋ।
ਹੌਲੀ ਪੈ ਤੂੰ ਤਾਂ ਰਹਿੰਦੀ ਫੋਨ ਵਿੱਚ ਵਾ।
ਸਾਰਾ ਦਿਨ ਕੰਮ ਕਰਦੀ ਰਵਾਂ ਫੇਰ ਬੜੀ ਚੰਗੇ ਜੇ, ਤੇ ਜਦੋਂ ਮੈਂ ਨਹੀਂ ਮਾਸਾ ਘੜੀ ਦਸ ਮਿੰਟ ਫੋਨ ਚਲਾ ਲਿਆ ਵਾ ਤਾਂ ਬਸ ਗੱਲਾਂ ਬਣਾ ਲਈਆਂ ਨੇ। ਆਹ ਲਓ ਫੜੋ ਫੋਨ, ਮੈਂ ਨਹੀਂ ਚਲਾਉਂਦੀ।
ਤੇ ਨਾ ਚਲਾ, ਮੈਂ ਸਾ ਨਹੀਂ ਵੀ ਮੈਂ ਕੰਮ ਕਰ ਕਰਕੇ ਤੈਨੂੰ ਦਿਆਂ, ਮੇਰੇ ਕੋਲ ਨਹੀਂ ਹੁੰਦਾ। ਆਪ ਮੈਂ ਤਗੜੀ ਨਹੀਂ।
ਮੈਨੂੰ ਪਤਾ ਜਿੰਨਾ ਕੁ ਤੁਸੀਂ ਕਰਦੇ ਜੇ।
ਹਾਂ,
ਦੋ ਮਿੰਟ ਜਦੋਂ ਮੁੰਡਾ ਆਉਂਦਾ ਉਦੋਂ ਮਾੜਾ ਮੋਟਾ ਕੰਮ ਕਰ ਲੈਣਾ ਤੇ ਬਸ ਉਹਦੇ ਹੁੰਦਿਆਂ ਫੇਰ ਲੰਮੇ ਪੈ ਜਾਣਾ।
ਨਹੀਂ, ਮੇਰੇ ਕੋਲ ਨਹੀਂ ਹੁੰਦਾ, ਨਾ ਮੈਂ ਕਰਨਾ ਵਾ। ਕਿੱਡੀ ਚਲਾਕ ਵਾ, ਕਿੱਡੀ ਕਿੱਡੀ ਔਖੀ ਹੋਈ ਐ।
ਅੱਗੇ ਤੇ ਮੈਨੂੰ ਤੂੰ ਪਕਾ ਕੇ ਖਵਾਲਣ ਡਈ ਆ ਨਾ।
ਜਦੋਂ ਮੈਂ ਆਪ ਨਹੀਂ ਠੀਕ, ਮੈਂ ਤੈਨੂੰ ਕੀ ਕਰਾਂ? ਹੈ ਤੇ ਮੈਂ ਠੀਕ ਵਾਂ, ਮੈਨੂੰ ਕਿਉਂ ਬੁਖਾਰ ਚੜੇ? ਪਰ ਮੈਂ ਵੀ ਇਹਨੂੰ ਸ਼ਦੈਣ ਬਣਾ ਕੇ ਹਟਣਾ ਵਾ। ਆਹੋ, ਆਂਦੀ ਇਹੋ ਹੀ ਕਰਦੀ ਰਹੀ, ਮੈਂ ਕੰਮ ਕਿਉਂ ਕਰਾਂ? ਮੇਰੇ ਕੋਲ ਨਹੀਂ ਹੁੰਦੇ। ਹਾਂ, ਬਥੇਰਾ ਕੀਤਾ, ਹੁਣ ਨਹੀਂ ਹੁੰਦਾ।
ਵੇਖ ਓਦਾਂ ਹੀ ਮਾਈ ਦੇ ਕੰਮ। ਮੈਂ ਹੁਣੇ ਹਜੇ ਵੇਖਿਆ ਸੀ ਰਸੋਈ 'ਚ ਸੇਬ ਖਾਣ ਡਈ ਸੀ ਤੇ ਮੇਰੇ ਲਾਗੇ ਆਣ ਕੇ ਕਹਿਤਾ ਮੈਂ ਤਾਂ ਬਿਮਾਰ ਹਾਂ। ਜੇ ਭਲਾ ਮਾਤਾ ਤੂੰ ਬਿਮਾਰ ਆ ਤੇ ਤੂੰ ਜਿਹੜੀ ਚੀਜ਼ ਲਿਆਈ ਦੀ ਸਾਰਿਆਂ ਨੂੰ ਪਹਿਲਾਂ ਤਾਂ ਤੂੰ ਆਪ ਖਾਨੀ ਹੈ, ਤੇ ਬਹਾਨੇ ਕਿਉਂ ਇੰਨੇ ਬਣਾਉਂਦੀ ਹੈ? ਓਦਾਂ ਕਹਿ ਵੀ ਮੈਂ ਚੀਜ਼ਾਂ ਖਾਣੀਆਂ ਵਾ, ਵੀ ਕੰਮ ਨਹੀਂ ਮੈਂ ਕਰਨਾ ਹੈਗਾ, ਬਸ ਤੇਰੇ ਕੋਲ ਹੀ ਲੈਣਾ ਜਿੰਨਾ ਕੰਮ ਵੀ ਲੈਣਾ। ਤੇ ਕੋਈ ਗੱਲ ਨਹੀਂ, ਜੇ ਅੱਜ ਮਾਤਾ ਤੂੰ ਬਹਾਨਾ ਮਾਰਿਆ ਨਾ ਤੇ ਮੈਂ ਵੀ ਮਾਰਨੀ ਆ। ਆਹ ਪਿਆ ਫੋਨ ਤੇ ਮੈਂ ਵੀ ਪੈਣੀ ਆ ਲੰਮੇ। ਜਿਹੜਾ ਮੇਰੇ ਕੋਲ ਆਣ ਕੇ ਕਹੂਗਾ ਨਾ ਵੀ ਰੋਟੀ ਪਕਾ, ਤੇ ਮੈਂ ਆਖਣਾ ਅੱਜ ਆਪਣੀ ਮਾਂ ਨੂੰ ਕਹਿ ਲੈ, ਮੈਨੂੰ ਕੀ ਲੋੜ ਵਾ? ਸਾਰਾ ਦਿਨ ਮੈਂ ਮਰਦੀ ਰਹਿੰਦੀ ਆ ਤੇ ਬੇਇੱਜ਼ਤੀ ਕਰਾਉਣ ਨੂੰ ਇਹਨਾਂ।
ਚਲੋ ਮਨਾ ਦੋ ਰੋਟੀਆਂ ਖਾਈਏ, ਭੁੱਖ ਬੜੀ ਲੱਗ ਗਈ ਭਰਾਵਾ। ਓਏ ਆਏ ਹਾਏ, ਮਾਤਾ ਪਈ ਆ ਲੰਮੇ।
ਇਹ ਲੰਮੇ ਕੀ ਪੈਣਾ, ਕੰਮ ਕਰ ਕਰਕੇ ਬੁਖਾਰ ਚੜ ਗਿਆ।
ਹੂੰ ਮੈਨੂੰ ਭੁੱਖ ਬੜੀ ਲੱਗੀ, ਰੋਟੀਆਂ ਦੋ ਲਿਆ ਦੇ ਜਾ।
ਜੇ ਉਹਨੂੰ ਆਖਿਆ ਵਾ ਵੀ ਥੋੜਾ ਬਹੁਤਾ ਕਰ ਲੈ, ਤੇ ਉਹ ਔਖੀ ਬੜੀ ਹੋਈ ਹੈ।
ਹਾਂ, ਬੁਖਾਰ ਚੜ ਗਿਆ ਵਾ?
ਹਰ ਵੇਲੇ ਫੋਨ, ਹਰ ਵੇਲੇ ਫੋਨ, ਪੇਕਿਆਂ ਨੂੰ ਕਰਦੀ ਹੀ ਰਹਿੰਦੀ ਹੈ।
ਅੱਛਾ,
ਹਾਂ, ਹਟਦੀ ਨਹੀਂ। ਇਹਨੂੰ ਤੇ ਡਰ ਹੀ ਨਹੀਂ ਕਿਸੇ ਦਾ।
ਮੈਂ ਕਿਹਾ ਰੋਟੀਆਂ ਦੋ ਲਿਆ ਦਿੰਦੇ।
ਮੇਰੇ ਕੋਲ ਨਹੀਂ ਉੱਠਿਆ ਜਾਂਦਾ, ਮੈਨੂੰ ਤਾਂ ਬੁਖਾਰ ਚੜਿਆ, ਉਹਨੂੰ ਆਖ।
ਚੱਲ ਫਿਰ ਕਰ ਲਾ ਰੈਸਟ, ਕੋਈ ਗੱਲ ਨਹੀਂ।
ਨਹੀਂ, ਮੈਨੂੰ ਮੈਨੂੰ ਕੀ ਪਤਾ, ਵੇਖ ਲੈ ਕਿੱਥੇ ਹੈ।
ਕਿੱਥੇ ਆ ਉਹ, ਕਿੱਥੇ ਆ ਹੁਣ? ਚੱਲ ਮੈਂ ਵੇਖਣਾ ਵਾ।
ਹੁਣ ਦੇਗੀ ਨਾ ਰੋਟੀ ਪਕਾ ਕੇ, ਨਾ ਦੇਗੀ ਤੇ ਆਪੇ ਲੜਾਈ ਤੇ ਪਏਗੀ ਨਾ। ਮੈਂ ਵੇਖਾਂਗੀ ਨਾ ਹੁਣ ਇਹਨਾਂ ਦਾ ਤਮਾਸ਼ਾ। ਕੰਮ ਹੀ ਨਹੀਂ ਕਰਦੀ, ਕੰਮ ਹੀ ਨਹੀਂ ਕਰਦੀ, ਏਦਾਂ ਥੋੜੇ ਘਰ ਚੱਲਦੇ ਨੇ। ਲੱਗਣ ਦੇ ਹਾਂ ਤਮਾਸ਼ਾ। ਹੁਣ ਦੇਗੀ ਨਾ ਪਕਾ ਕੇ, ਨਾ ਦੇਗੀ ਤਾਂ ਲੜਾਈ ਪਏਗੀ, ਤਾਂ ਮੈਂ ਵੇਖਾਂਗੀ ਤਮਾਸ਼ਾ, ਤੇ ਮੈਂ ਨੌ ਬਰ ਨੌ ਮੈਂ ਲਾਂਭੇ ਹੋ ਜਾਣਾ ਵਾ।
ਜਸਵਿੰਦਰ, ਉੱਠੀ ਤਾਂ ਰੋਟੀਆਂ ਲਿਆਈ ਦੋ ਯਾਰ, ਭੁੱਖ ਬੜੀ ਲੱਗੀ ਓ।
ਹਾਂ ਹਾਂ, ਮੈਂ ਤੁਹਾਨੂੰ ਗੱਲ ਦੱਸਾਂ, ਅੱਜ ਨਹੀਂ ਜੀ ਮੇਰੀ ਕੋਈ ਵਾਹ ਹੈਗੀ।
ਹੂੰ ਕਿਉਂ, ਕੀ ਹੋਇਆ ਤੈਨੂੰ?
ਪਤਾ ਨਹੀਂ ਕੀ ਗੱਲ, ਇੰਨੇ ਚੱਕਰ ਆਉਣ ਡਏ ਨੇ, ਸਿਰ ਨਹੀਂ ਤਾਂ ਹੋਣ ਡਿਆ ਹੈਗਾ।
ਤੇ ਮੈਂ ਯਾਰ ਰੋਟੀ ਖਾਣੀ ਸੀ, ਮੈਂ ਤੇ ਭੱਜਾ ਆਇਆ ਘਰ ਨੂੰ ਵੀ ਜਾ ਕੇ ਉਹਦੇ ਕੋਲ ਦੋ ਫੁਲਕੇ ਖਾਊਂਗਾ।
ਚੱਲ ਕੋਈ ਗੱਲ ਨਹੀਂ, ਮੈਂ ਜਿਹੜੀ ਰੈਸਟ ਕਰਕੇ ਠੀਕ ਹੋਣਾ, ਤੁਸੀਂ ਮਾਤਾ ਨੂੰ ਕਹੋ ਤੁਹਾਨੂੰ ਦੋ ਫੁਲਕੇ ਲਾ ਦੂੰਗੀ ਆ।
ਮਾਤਾ ਨੇ ਕਿੱਥੋਂ ਲਾਹ ਕੇ ਦੇਣੇ, ਉਹ ਤੇ ਆਪ ਮਰਨ ਡਈ ਬੁਖਾਰ ਨਾਲ।
ਹਾਏ ਮੈਂ ਮਰ ਜਾ, ਇੰਨਾ ਝੂਠ ਆ ਨਾ ਮਾਤਾ 'ਚ ਵੀ, ਪਤਾ ਨਹੀਂ ਵੀ ਕਿਹੜੀ ਮਿੱਟੀ ਦੀ ਸਾਡੀ ਮਾਤਾ ਬਣੀ ਆ। ਐ ਹੋਰ ਆਪਣੇ ਹਜੇ ਸਾਰਾ ਕੁਛ ਰਸੋਈ 'ਚ ਖਾਣ ਡਈ, ਚੰਗੀ ਭਲੀ ਤੁਹਾਡੇ ਵੱਲ ਵੇਖ ਕੇ ਹੀ ਡੈ ਪਈ ਆ।
ਝੂਠ ਬੋਲਦੀ ਆ ਯਾਰ। ਉਹ ਕਹਿਣ ਡਈ ਮੈਂ ਮਰ ਚਲੀ, ਕੰਮ ਕਰ ਕਰ ਮੇਰਾ ਸਰੀਰ ਆਕੜ ਗਿਆ ਤੇ ਬੁਖਾਰ ਹੋ ਗਿਆ ਵਾ।
ਹਾਏ ਹਾਏ, ਉਹ ਕਿੱਥੇ ਕੰਮ ਕਰਦੀ, ਤੁਹਾਨੂੰ ਭੁਲੇਖਾ ਭਲਾ ਜਦੋਂ ਤੁਸੀਂ ਕਦੀ ਆਉਂਦੇ ਵੇਖਿਆ ਕੰਮ ਕਰਦੀ ਨੂੰ?
ਪਤਾ ਨਹੀਂ, ਉਹ ਕਹਿਣ ਆਂਦੀ ਆਪ ਸਾਰੀ ਦਿਹਾੜੀ ਫੋਨ ਤੇ ਲੱਗੀ ਰਹਿੰਦੀ ਹੈ।
ਤੇ ਫੋਨ ਤੇ ਮੈਂ ਨਾ ਕਿਤੇ ਮਿੰਟ ਵੀ ਦੋ ਮਿੰਟ ਵੀ ਫੜ ਲਾਂ ਨਾ ਤਾਂ ਵੀ ਏਦਾਂ ਕਰਦੀ। ਹੁਣ ਜੇ ਤੁਹਾਡਾ ਫੋਨ ਆ ਜੇ ਨਾ ਚੁੱਕਾਂ ਫਿਰ ਮੈਂ, ਜਾਂ ਮੁੰਡੇ ਦਾ ਬਾਹਰੋਂ ਆ ਜੇ ਤੇ ਤਾਂ ਚੁੱਕਾਂ।
ਯਾਰ ਹੱਦ ਵਾ ਤੁਹਾਡੀ, ਕਮਾਲ ਆ ਯਾਰ, ਤੁਸੀਂ ਦੋਵੇਂ ਜਾਣੀਆਂ ਚੰਗੀਆਂ ਭਲੀਆਂ ਜੇ ਘਰ ਤੇ ਕਿਤੇ ਰੋਟੀਆਂ ਤੇ ਦੋ ਲਾ ਲਿਆ ਕਰੋ।
ਇੱਕ ਮੈਂ ਤੁਹਾਡਾ ਹਿਸਾਬ ਲਾਇਆ ਵੀ ਜਦੋਂ ਮੈਂ ਬਿਮਾਰ ਹੋ ਜਾਣਾ ਤੇ ਤੁਸੀਂ ਕਹਿਣਾ ਤੂੰ ਤੇ ਜਾਣ ਕੇ ਕਰਨ ਡਈ ਆ, ਕਦੀ ਮਾਂ ਨੂੰ ਵੀ ਏਦਾਂ ਕਹਿ ਲਿਆ ਕਰ।
ਪੈ ਜਾ ਭਰਾਵਾ, ਤੂੰ ਵੀ ਪੈ ਜਾ ਲੰਮੇ, ਮੈਂ ਕੋਈ ਖਾ ਲੈਣਾ ਮਾੜਾ ਮੋਟਾ ਕੋਈ ਉੱਥੋਂ ਲੱਭ ਕੇ, ਚੌਲ ਚਾਲ ਚੱਬ ਲੈਣਾ ਕੱਚੇ, ਹੋਰ ਕੀ ਆ।
ਖਾ ਖਾ ਨਾ ਖਾ, ਮੈਨੂੰ ਕੀ ਲੋੜ ਵਾ। ਲੱਗੀ ਹੁਣ ਮੈਂ ਤੁਹਾਨੂੰ ਰੋਟੀਆਂ ਮਾਂ ਪੁੱਤਾਂ ਨੂੰ ਖਵਾ ਲੈਣ। ਜੇ ਉਹਦੇ 'ਚ ਚਲਾਕੀਆਂ ਨਾ ਤਾਂ ਕੋਈ ਨਹੀਂ ਮਾਤਾ, ਮੈਂ ਵੀ ਉਨੀਆਂ ਚਲਾਕੀਆਂ, ਤੇਰੇ ਵੱਲ ਵੇਖ ਵੇਖ ਸਿੱਖੀਆਂ ਨੇ। ਚੱਲ ਮਨਾ ਤੂੰ ਤਾਂ ਪੈ ਹਾਂ ਲੰਮੇ, ਸਾਡੇ ਵੱਲੋਂ ਕੱਚੀਆਂ ਖਾਣ ਪੱਕੀਆਂ ਖਾਣ, ਸਾਨੂੰ ਕੀ ਲੱਗੇ।
ਹੱਦ ਵਾ ਯਾਰ, ਉਹ ਕਹਿਣ ਡਈ ਮੈਂ ਬੜੀ ਬਿਮਾਰ ਆ, ਦੂਜੀ ਕਹਿੰਦੀ ਮੈਂ ਬੜੀ ਬਿਮਾਰ ਆ। ਮੈਨੂੰ ਇਹ ਸਮਝ ਨਹੀਂ ਲੱਗਣ ਡਈ ਕੋਈ ਕਰਨ ਕੀ ਡਈਆਂ ਹੈਂ। ਅਜੇ ਮੈਨੂੰ ਕਿੰਨਾ ਚਿਰ ਹੋਇਆ ਘਰੋਂ ਗਿਆ ਨੂੰ, ਚੰਗੀਆਂ ਭਲੀਆਂ ਸੀ ਦੋਵੇਂ, ਹੁਣ ਦੋਵੇਂ ਬਿਮਾਰ ਹੋ ਗਈਆਂ। ਪਤਾ ਨਹੀਂ ਕਿਹੜੀ ਸੱਚੀ ਤੇ ਕਿਹੜੀ ਝੂਠੀ ਆ। ਉਹ ਆਂਦੀ ਵੀ ਇਹ ਕੁਝ ਨਹੀਂ ਕਰਦੀ, ਉਹ ਆਂਦੀ ਇਹ ਕੁਝ ਨਹੀਂ ਕਰਦੀ। ਚੱਲ ਮਣਾ ਵੇਖ ਤੇ ਰਸੋਈ 'ਚ ਮਾੜਾ ਮੋਟਾ ਕੁਛ ਲੱਭੇ ਤੇ ਪਰ ਖਾ ਪੀ ਲਵਾਂ ਜੇ ਲੱਭ ਜੇ ਤੇ ਫਿਰ ਵੇਖਦਾ ਇਹਨਾਂ ਦਾ ਵੀ ਕਰਦਾ ਕੁਛ, ਕਰਨਾ ਹੀ ਪੈਣਾ ਕੋਈ ਹੀਲਾ, ਇਹਨਾਂ ਤੰਗ ਬੜਾ ਕੀਤਾ ਵਾ। ਯਾਰ ਇੱਥੇ ਖਾਣ ਨੂੰ ਵੀ ਕੁਛ ਨਹੀਂ ਗਾ, ਸਭ ਕੁਝ ਉਦਾਂ ਹੀ ਪਿਆ ਵਾ, ਭਾਂਡੇ ਵੀ ਸਾਰੇ ਧੋਣ ਧਾਣ ਵਾਲੇ ਪਏ। ਹੱਦ ਵਾ ਯਾਰ, ਕੀ ਖਾਏ ਬੰਦਾ ਦੱਸ। ਇਹ 'ਚ ਕੀ ਆ? ਇਹਦੇ ਲੂਣ ਦਾ ਨਹੀਂ ਮਨਾ, ਮੈਨੂੰ ਆਪ ਹੀ ਰੋਟੀਆਂ ਦੋ ਲਾਉਣੀਆਂ ਪੈਣੀਆਂ। ਮੈਨੂੰ ਗੁੱਸਾ ਬੜਾ ਚੜ੍ਹਨ ਡਿਆ ਵਾ। ਮੇਰਾ ਜੀ ਕਰਦਾ ਦੋਵੇਂ ਜਣੀਆਂ ਕਿਤੇ ਚੱਲ ਜਾਣਾ, ਸਿਆਪਾ ਮੁੱਕ ਜੇ ਰੋਜ਼ ਦਿਹਾੜੀ ਦਾ।
ਰੱਬਾ, ਕੋਈ ਇਹੋ ਜਿਹੀ ਤਰਕੀਬ ਦੱਸ ਜਿਹੜੀਆਂ ਦੋਵੇਂ ਕਾਬੂ ਆ ਜਾਣ ਕਿਤੇ, ਇਹਨਾਂ ਦਾ ਪਤਾ ਲੱਗ ਜੇ ਅਸਲੀਅਤ ਦਾ ਵੀ ਹੈ ਕੀ ਇਹ ਗੱਲ। ਕੁਝ ਐ ਰਸੋਈ ਚੋਂ ਲੱਭ ਜੇ ਮਾੜਾ ਮੋਟਾ। ਉਹ ਲੈ, ਆਹ ਬਣ ਗਈ ਉਹ ਗੱਲ। ਇੱਕ ਸੇਬ ਲੱਭ ਗਿਆ ਤੇ ਇੱਕ ਕੇਲਾ ਹੈ, ਮਾੜਾ ਮੋਟਾ ਅਸਰਾ ਹੋਣਾ। ਇਦਾਂ ਕਰਨਾ, ਇਹੋ ਖਾ ਲੈਣਾ ਚੁੱਪ ਕਰਕੇ ਤੇ ਟਾਈਮ ਕੱਢ ਲੈਣਾ ਆਪਣਾ। ਜੇ ਜ਼ਿਆਦਾ ਕੀਤਾ ਨਾ, ਇਹਨਾਂ ਲੜ ਪੈਣਾ ਵਾ। ਚੱਲ ਮਾੜਾ ਮੋਟਾ ਢਿੱਡ ਜਿਹਦਾ ਆਸਰਾ ਹੋ ਗਿਆ ਹੈ। ਰੱਬਾ, ਹੁਣ ਮੈਂ ਕਿਹੜੀ ਸਕੀਮ ਵਰਤਾਂ? ਇਹਨਾਂ 'ਚ ਇੱਕ ਜਣੇ ਦੀ ਝੂਠੀ ਹੈਗੀ ਆ, ਉਹ ਆਂਦੀ ਵੀ ਉਹ ਠੀਕ ਆ, ਉਹ ਆਂਦੀ ਉਹ ਠੀਕ ਆ, ਗੱਲ ਕੋਈ ਹੈ? ਇਹਨਾਂ ਨੇ ਨਾ ਤਿੰਨ ਦਿਨ ਨਹੀਂ ਕੱਢਣੇ ਹੁੰਦੇ ਤੇ ਜਦੋਂ ਇਹਨਾਂ ਬਿਮਾਰ ਹੋਣਾ, ਇਕੱਠੀਆਂ ਬਿਮਾਰ ਹੁੰਦੀਆਂ, ਚੱਕਰ ਕੀ ਆ? ਚਲੋ ਮੰਨਦੇ ਆ ਬੰਦਾ ਬਿਮਾਰ ਹੋ ਜਾਂਦਾ ਵਾ, ਪਰ ਵਾਰੀ-ਵਾਰੀ ਹੋਏ। ਇਹ ਥੋੜਾ ਵੀ ਜਦੋਂ ਇੱਕ ਬਿਮਾਰ ਤਾਂ ਨਾਲੇ ਦੂਜੀ ਬਿਮਾਰ। ਇਹਨਾਂ ਰੋਜ਼ ਦਿਹਾੜੀ ਦੇ ਲੱਛਣ ਫੜੇ ਆ। ਲੈ ਬਈ, ਆ ਗਈ ਸਕੀਮ। ਬੱਲੇ ਉਹ ਤੇਰੇ ਰੱਬਾ, ਤੂੰ ਹੀ ਆ ਸਾਰੀਆਂ ਸਕੀਮਾਂ ਦੇਣ ਵਾਲਾ। ਵਰਤੀਏ ਫਿਰ, ਚਲੋ ਵੇਖਦੇ ਆ। ਚਲੋ ਇਦਾਂ ਕਰਦਾ, ਪਹਿਲਾਂ ਨੂੰਹ ਕੋਲ ਜਾਣਾ ਤੇ ਬਾਅਦ ਚ ਜਾਣਾ ਸੱਸ ਕੋਲ। ਹੈਂ, ਕੀ ਕਰਦੀਆਂ ਭਲਾ ਦੋਵੇਂ ਜਾਣੀਆਂ?
ਜਾਪਦਾ ਆ ਗਿਆ ਕੋਈ।
ਉਹ ਕਿੱਦਾਂ ਤੇਰੇ
ਇਦਾਂ ਹੀ ਆ ਹਜੇ ਤੇ ਜਾਨ ਬੜੀ ਔਖੀ ਆ।
ਹੈਂ? ਮੇਰੇ ਨਾ ਹੱਥ 'ਚ ਪੈਸੇ ਥੋੜ੍ਹੇ ਜਿਹੇ ਆਏ ਸੀ ਤੇ ਮੈਂ ਸੋਚਣਿਆ ਹਾਂ ਵੀ ਸ਼ਹਿਰੋਂ ਅੱਜ ਇਹਨੂੰ ਖੜਾਂਗਾ, ਨਾਲ ਤੇ ਸੂਟ ਬਣਾ ਕੇ ਦਊਂਗਾ ਵਧੀਆ ਜਿਹਾ, ਤੇ ਨਾਲ ਹੀ ਉੱਥੇ ਦੇ ਪੇਕੇ ਚੱਲ ਜਾਂਗੇ, ਘੜੀ ਉੱਥੋਂ ਹੋਵਾਂਗੇ।
ਹੈਂ, ਸੂਟ ਬਣਾ ਕੇ ਦੇਣਾ ਮੈਨੂੰ?
ਤੇ ਹੋਰ।
ਚੱਲ ਜੇ ਇੱਕ ਕੰਮ ਕਰ ਲੈਂਦੀ ਆ, ਰੇੜਦੀ ਖੇੜਦੀ ਚੱਲ ਜਾਂਦੀ ਆ, ਜਾਂਦਿਆਂ ਹੱਥ ਚੋਂ ਦਵਾਈ ਲੈ ਜਿਓ, ਰਾਹ 'ਚ ਖੁਰਾਕ ਖਾ ਲਈ ਤੇ ਮੈਂ ਠੀਕ ਹੋ ਜਾਣਾ ਵਾ।
ਹਾਂ,
ਜੇ ਹੁਣ ਸੂਟ ਲੈ ਕੇ ਦੇਣਾ ਨਾ ਤੇ ਫਿਰ ਮੈਂ ਚੱਲ ਜਾਂਦੀ, ਉਦਾਂ ਨਹੀਂ ਸੀ ਮੈਂ ਜਾਣਾ, ਮੇਰਾ ਸਰੀਰ ਉਦਾਂ ਨਹੀਂ ਹਿੱਲਣ ਡਿਆ ਹੈਗਾ। ਤੇ ਚੱਲ ਮੈਂ ਚੱਲ ਜਾਂਦੀ ਹਾਂ, ਕੋਈ ਗੱਲ ਨਹੀਂ। ਉੱਠਾਂ ਮੈਂ?
ਚੱਲ ਆਪਾਂ ਆਪਾਂ ਇਦਾਂ ਕਰਦੇ ਆ, ਆਪਾਂ ਮਾੜਾ ਜਿਹਾ ਨਾ ਮਾਤਾ ਨੂੰ ਦੱਸ ਦਈਏ ਵੀ ਅਸੀਂ ਚੱਲੇ ਆ।
ਹਾਂ,
ਹੈਂ,
ਤੇ ਮਾਤਾ ਨੂੰ ਰਹਿਣ ਦੋ, ਕੋਈ ਜ਼ਰੂਰੀ ਮਾਤਾ ਨੂੰ ਹਰ ਇੱਕ ਗੱਲ ਦੱਸਣੀ ਹੁੰਦੀ ਹੈ?
ਉਹ ਦੱਸ ਕੇ ਤੇ ਜਾਣਾ ਪੈਣਾ ਨਾ, ਅਗਲੀ ਕਹੂਗੀ ਚੱਲੇ ਕਿੱਥੇ ਹੋ।
ਜਾ ਤੂੰ ਦੱਸ ਲਾ, ਮੁੜ ਕੇ ਭਾਈ ਉਹ ਕੋਈ ਪੰਗਾ ਪਾ ਕੇ ਬਹਿ ਜੇ। ਮੈਂ ਨਹੀਂ ਚੁੱਪ ਕਰਕੇ ਲਿਆਉਂਦੀ, ਉਹਨੂੰ ਦੱਸਦੀ ਨਾ, ਪਰ ਹਰ ਗੱਲ ਮਾਂ ਨੂੰ ਦੱਸਣੀ ਹੁੰਦੀ ਹੈ। ਚੱਲ ਖਸਮਾਂ ਨੂੰ ਖਾਈ, ਮੈਂ ਤੇ ਜਾਵਾਂ। ਜੇ ਮੈਨੂੰ ਹੁਣ ਸੂਟ ਮਿਲਣ ਡਿਆ ਵਾ ਤੇ ਮੇਰੇ ਵੱਲੋਂ ਜਿੱਦਾਂ ਮਰਜ਼ੀ ਕਰਨ ਨਾ ਕਰਨ।
ਆਹੇ, ਕੋਈ ਆਵਾਜ਼ ਨਹੀਂ ਆਈ ਇਹਨਾਂ ਦੀ, ਕੋਈ ਖੜਕਾ ਬੜਕਾ ਤੇ ਹੋਇਆ ਹੀ ਨਹੀਂ। ਖਰੇ ਇਹ ਵੀ ਡਰਦਾ ਵੈ, ਗੱਲ ਨਹੀਂ ਕਰਦਾ, ਮੇਰੇ ਨਾਲ ਹੀ ਕਰਦਾ ਗੱਲਾਂ।
ਉਹ ਮਾਤਾ ਕਿਹਦੇ ਨਾਲ ਗੱਲਾਂ ਕਰੀ ਜਾਂਦੀਆਂ ਕੱਲੀ?
ਕਰੀ ਜਾਨੀ ਆ।
ਮੇਰੀ ਗੱਲ ਸੁਣ, ਅੱਜ ਮੇਰੇ ਹੱਥ 'ਚ ਚਾਰ ਰੁਪਈਏ ਆਏ ਸੀ ਤੇ ਮੈਂ ਸੂਟ ਬਣਾ ਕੇ ਦੇਣਾ ਸੀ ਤੈਨੂੰ, ਤੇ ਨਾਲੇ ਮੇਰੇ ਇਰਾਦਾ ਸੀ ਦੋਵੇਂ ਜਣੇ ਚੱਲਾਂਗੇ ਨਾ ਨਾਨਕਿਆਂ ਤੋਂ ਹੋਵਾਂਗੇ ਘੜੀ।
ਵੇ ਹੁਣ ਫਿਰ ਦੱਸ ਕਿੱਦਾਂ ਕਰਾਂ?
ਹੁਣ ਤੂੰ ਬਿਮਾਰ ਵਾਂ ਤੇ ਮੈਂ ਹੁਣ ਕੀ ਕਰਨਾ ਵਾ?
ਵੇ ਚੱਲ ਚੱਲ ਜਾਂਦੀ ਹਾਂ ਹੌਲੀ ਹੌਲੀ, ਚੱਲ ਜਾਂਦੀ ਹਾਂ ਹੌਲੀ ਹੌਲੀ ਤੇਰੇ ਨਾਲ।
ਹੈਂ? ਤੂੰ ਠੀਕ ਤੇ ਹੈ ਨਹੀਂ ਐਵੇਂ ਤੰਗ ਹੋਏਂਗੀ ਰਾਹ 'ਚ।
ਵੇ ਇਸੇ ਤਰ੍ਹਾਂ ਹੀ ਥੋੜਾ ਬਹੁਤਾ ਤੇ ਹੋ ਹੀ ਜਾਂਦਾ ਵਾ।
ਫੇਰ ਹੁਣ ਕਿੱਦਾਂ ਕਰਨੀ ਆ?
ਚੱਲ ਉਹਨੂੰ ਪੁੱਛੀਏ, ਉਹਨਾਂ ਸਲਾਹ ਕਰ ਲਈਏ, ਉਹ ਕੀ ਆਂਦੀ ਹੈ।
ਇੱਕ ਕੰਮ ਕਰੀ, ਹੁਣ ਜੇ ਤੂੰ ਥੋੜੀ ਬਹੁਤੀ ਬਿਮਾਰ ਵੀ ਆ ਨਾ, ਉਹਦੇ ਸਾਹਮਣੇ ਕਰੀ ਮੈਂ ਬਿਲਕੁਲ ਠੀਕ ਵਾਂ।
ਚੰਗਾ।
ਹੈਂ?
ਚੰਗਾ।
ਨਹੀਂ ਤੇ ਉਹ ਆਪ ਤਿਆਰ ਹੋ ਕੇ ਬੈਠੀ ਆ, ਉਹ ਆਂਦੀ ਮੈਂ ਜਾਣਾ ਪੇਕੇ ਆਪਣੇ।
ਅੱਛਾ।
ਆ ਗੱਲ ਤੇ ਆ ਹੋ ਗਈ ਆ।
ਭੈਣਾ ਇਹ ਵੀ ਤੀਜੇ ਦਿਨ ਜਾਂਦੀ ਆ।
ਚਲ ਆਹ ਸਲਾਹ ਕਰੀਏ।
ਖਰੇ ਉੱਥੇ ਕੀ ਸਲਾਹਾਂ ਕਰਨ ਜਾਂਦੀ ਆ ਤੀਜੇ ਦਿਨ।
ਆ ਜਾ, ਉਹਨੂੰ ਪੁੱਛ ਲਈਏ, ਉਹਨੂੰ ਕਹਿੰਦੇ ਆ ਵੀ ਚੱਲ ਕੋਈ ਗੱਲ ਨਹੀਂ, ਤੇਰੀ ਦਵਾਈ ਦਵਾਈ ਲੈ ਆਵਾਂਗੇ ਤੇ ਅਸੀਂ ਤੈਨੂੰ ਕਿਤੇ ਬਾਅਦ ਚ ਲੈ ਆਵਾਂਗੇ ਤੇ ਅਸੀਂ ਦੋਵੇਂ ਮਾਂ ਪੁੱਤ ਹੋ ਆਉਂਦੇ ਆ।
ਚੱਲ ਫਿਰ।
ਹੈਂ?
ਚੱਲ।
ਸਰੀਰ ਕਾਇਮ ਆ?
ਆਹੋ ਵੇ ਕੁਛ ਨਹੀਂ ਹੋ ਗਿਆ, ਮਾੜਾ ਮੋਟਾ ਤੇ ਹੋ ਹੀ ਜਾਂਦਾ ਸਰੀਰ।
ਚੱਲ ਉੱਠ ਫਿਰ, ਉੱਠ, ਆ ਜਾ, ਸਲਾਹ ਕਰੀਏ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਸਮਝ ਨਹੀਂ ਲੱਗਣ ਡਈ ਵੀ ਕਿਹੜਾ ਸੂਟ ਪਾਵਾਂ। ਕਦੀ ਤੇ ਆਨੀ ਆਹ ਪਾ ਲਾਂ ਤੇ ਆਹ ਪਾਵਾਂ ਤੇ ਹਲ ਨਾ ਹੀ ਪਾਉਂਦੀ ਆ ਤੇ ਆਹ ਪਾ ਲੈਂਦੀ।
ਓਏ ਆ ਹਾਂ ਜਰਾ ਇੱਧਰ ਆ ਜਾ, ਸਲਾਹ ਕਰ ਲਈਏ ਮਾੜੀ ਜੀ। ਆ ਬਹਿ ਜਾਓ ਇੱਥੇ।
ਮੈਂ ਡਈ ਮੈਂ ਤਾਂ ਡਈ ਹਾਂ ਸੂਟ ਵੇਖਣ, ਮੈਂ ਕਿਹਾ ਟਾਈਮ ਨਾਲ ਪਾ ਲੈਂਦੀ, ਮੁੜ ਕੇ ਲੇਟ ਹੀ ਨਾ ਹੋ ਜਾਈਏ ਜ਼ਿਆਦਾ।
ਉਹ ਚੱਲ ਬਹਿ ਜਾ, ਤਾਂ ਆ ਕੇ ਬਹਿ ਜਾਓ।
ਹੁਣ ਦੱਸੋ।
ਅੱਛਾ ਗੱਲ ਹੁਣ ਦੱਸਾਂ ਕੀ ਆ ਵੀ ਮੈਂ ਤੁਹਾਨੂੰ ਜਿੱਦਾਂ ਦੱਸਿਆ ਵਾ ਵੀ ਮੈਂ ਕਿਹਾ ਚੱਲ ਸੂਟ ਸਾਟ ਇੱਕ ਤਾਂ ਤੁਹਾਨੂੰ ਲਿਆ ਦੇਣਾ ਸੀ, ਤੇ ਹੁਣ ਇਹ ਆ ਵੀ ਹੁਣ ਦੋਵੇਂ ਜਣੀਆਂ ਤਾਂ ਬਿਮਾਰ ਜੇ, ਤੇ ਹੁਣ ਤੁਹਾਡੇ ਚੋਂ ਕਿੱਦਾਂ ਕਿਹਨੂੰ ਖੜਾ ਤੇ ਕਿਹਨੂੰ ਨਾ ਖੜਾ।
ਆਹੋ।
ਮੈਂ ਚੱਲ ਜਾਂਦੀ ਆ, ਉਹ ਬਜ਼ੁਰਗ ਆ, ਉਹਨਾਂ ਨੂੰ ਘਰ ਰਹਿਣ ਦੇ, ਨਾਲੇ ਉਹ ਠੀਕ ਨਹੀਂ ਗੇ, ਮੁੜ ਕੇ ਫਿਰ ਜ਼ਿਆਦਾ ਬਿਮਾਰ ਹੋ ਜਾਣਗੇ।
ਨਹੀਂ ਹੁਣ ਤੂੰ ਠੀਕ ਵਾ?
ਤੇ ਹੋਰ ਮੈਂ ਠੀਕ ਹੀ ਆ ਤੇ ਨਾਲ ਤੁਰਨ ਡਈ ਆ।
ਵੇ ਮੈਂ ਤੇ ਹੁਣ ਠੀਕ ਵਾਂ, ਇਹ ਬਿਮਾਰੀ।
ਅੱਛਾ ਅੱਛਾ ਇਹ ਬਿਮਾਰ ਆ?
ਆਹੋ ਤੇ ਚੱਲ ਦੋਏ ਚੱਲੀਏ।
ਚੱਲ ਜੇ ਤੂੰ ਬਿਮਾਰ ਆ ਤੇ ਫਿਰ ਮੈਂ ਮਾਤਾ ਨੂੰ ਲੈ ਜਾਣਾ।
ਗੱਲ ਸੁਣੋ, ਜੇ ਭਲਾ ਮੈਂ ਇੰਨੀ ਜ਼ਿਆਦਾ ਹੱਦੋਂ ਵੱਧ ਕੇ ਬਿਮਾਰ ਹੁੰਦੀ ਤੇ ਘਰ ਦਾ ਕੰਮ ਕਿੰਨੇ ਕਰਨਾ?
ਹਾਂ
ਮੈਂ ਸਾਰਾ ਕੀਤਾ ਹੀ ਆ ਤੇ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ। ਮਾਤਾ ਦੀ ਕਿਹੜੀ ਗੱਲ ਵਾ? ਤੁਸੀਂ ਹੁਣ ਝੱਟ ਮਾਤਾ ਦੀ ਮੰਨ ਗਏ। ਮੈਂ ਇਸੇ ਅੱਗੇ ਆਖਿਆ ਸੀ, ਮਾਤਾ ਲੱਗੇ ਨਾ ਨਾ ਲਿਓ।
ਨਹੀਂ ਹੁਣ ਉਹ ਕਹਿੰਦੀ ਮੈਨੂੰ ਲੈ ਜਾ।
ਤੇ ਜਦੋਂ ਉਹ ਬਿਮਾਰ ਵਾ ਤੁਹਾਨੂੰ ਕਿੱਦਾਂ ਚੁੱਕੀ ਫਿਰੋਗੇ?
ਮੇਰੀ ਗੱਲ ਸੁਣ, ਚੁੱਪ ਕਰਕੇ ਬਹਿ ਜਾ। ਹੁਣ ਮੈਂ ਆਖਿਆ ਮੈਂ ਜਾਣਾ ਤੇ ਹੁਣ ਤੂੰ ਆਨੀ ਮੈਂ ਠੀਕ ਵਾਂ।
ਤੇ ਉਦੋਂ ਦੇ ਤਾਂ ਹੁੰਗਣ ਡਏ ਸੀ, ਫਿਰ ਉਹ ਝੂਠਾ ਨਾਟਕ ਕਰਨ ਡਏ।
ਉਹ ਤਾਂ ਮੈਂ ਥੋੜਾ ਬਹੁਤਾ ਬੰਦੇ ਨੂੰ ਹੋ ਹੀ ਜਾਂਦਾ ਵਾ।
ਥੋੜਾ ਬਹੁਤਾ ਹੋ ਜਾਂਦਾ। ਤੁਸੀਂ ਵੀ ਕਿਤੇ ਇੱਕ ਮਿੰਟ ਨਹੀਂ ਮੈਨੂੰ ਸਾਹ ਲੈਣ ਦਿੱਤਾ, ਕਦੀ ਪਾਣੀ ਲਿਆ ਦੇ, ਕਦੀ ਆਹ ਲਿਆ ਦੇ। ਜੇ ਭਲਾ ਬਿਮਾਰ ਸੀ ਤੇ ਤਾਂ ਹੀ ਮੰਗਦੀ। ਹੁਣ ਇੱਕ ਸਿਰਫ ਆਹ ਗੱਲ ਹੀ ਵੀ ਮੈਂ ਜਾਵਾਂ ਨਾਲ, ਮੈਨੂੰ ਡੱਕਣਾ ਵਾ, ਹੋਰ ਨਹੀਂ ਕੋਈ ਗੱਲ ਵੀ।
ਮੇਰੀ ਗੱਲ ਸੁਣੋ, ਫੈਸਲਾ ਕਰ ਲਓ ਆਪੋ ਚ, ਜਿਹੜੀ ਤੁਹਾਡੇ ਤੇ ਠੀਕ ਆ ਉਹ ਚੱਲ ਜਾਓ, ਜਿਹੜੀ ਬਿਮਾਰ ਆ ਉਹ ਰਹਿ ਜਾਓ।
ਤੁਸੀਂ ਫੈਸਲਾ ਉਹਨੂੰ ਕਿਉਂ ਕਹਿੰਦੇ?
ਨਹੀਂ ਮੈਂ ਤੇ ਭਾਈ ਜਾਣਾ ਹੀ ਜਾਣਾ।
ਉਹ ਜਾਣਾ ਤਾਂ ਤਾਂ ਵਾਲੀ ਠੀਕ ਹੋਏਗੀ ਤੇ।
ਇਹ ਤੇ ਪਖੰਡ ਕਰਨ ਡਈ ਆ।
ਅੱਛਾ ਮੈਂ ਪਖੰਡ ਕਰਨ ਡਈ? ਮੈਂ ਕੋਈ ਪਖੰਡ ਨਹੀਂ ਕਰਨ ਡਈ, ਪਖੰਡ ਤੇ ਇਹ ਕਰਨ ਡੇ ਨੇ। ਜਦੋਂ ਮੈਂ ਤੁਹਾਨੂੰ ਪਹਿਲਾਂ ਕਹਿ ਦਿੰਦੀ ਹਰ ਇੱਕ ਗੱਲ ਨਾ ਦੱਸ, ਕਿਉਂ ਦੱਸਣਾ ਵਾ?
ਉਹ ਮੈਨੂੰ ਇਹ ਦੱਸੋ ਵੀ ਤੁਹਾਡੇ ਚੋਂ ਬਿਮਾਰ ਕੌਣ ਹੈ ਤੇ ਠੀਕ ਕੌਣ?
ਉਹ ਮੈਂ ਠੀਕ ਵਾਂ।
ਤੂੰ ਠੀਕ ਵਾ?
ਆਹ ਮੈਂ ਠੀਕ ਵਾਂ, ਉਹਨੂੰ ਪੁੱਛ, ਉਹ ਬਿਮਾਰ ਹੀ।
ਮਾਰਾ ਹੁਣ ਦੱਸ ਕਿੱਦਾਂ ਕਰਨੀ?
ਚੁੱਪ ਕਰਕੇ ਤੇ ਚੱਲ, ਨਿਰੀ ਬੁੱਢੀਆਂ ਦੀ ਨਹੀਂ ਮੰਨੀ ਦੀ। ਚੱਲ ਚੱਲੀਏ ਦੋਏ ਜਣੇ, ਸਾਨੂੰ ਡਰ ਪਿਆ ਵਾ।
ਤੇ ਜੇ ਜੇ ਬੁੱਢੀਆਂ ਦੀ ਨਹੀਂ ਮੰਨੀ
ਨਾਲੇ ਉਹ ਤੂੰ ਬਿਮਾਰ ਆ, ਉਹ ਕਹਿਣ ਡਈ ਇਹ ਠੀਕ ਨਹੀਂ, ਤੇ ਖੜਨਾ ਕਿੱਦਾਂ ਵਾ?
ਵੇ ਮੈਂ ਚੰਗੀ ਭਲੀ ਆ, ਚੱਲ ਚੱਲੀਏ ਦੋਏ ਜਣੇ, ਇਹਨੂੰ ਰਹਿਣ ਦੇ, ਰੈਸਟ ਕਰੇ।
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮਾਤਾ ਨੂੰ ਕੁਛ ਨਹੀਂ ਹੋਇਆ, ਜਾਣ ਕੇ ਕਰਦੀ। ਉਦੋਂ ਤੁਸੀਂ ਵੀ ਆਂਦੇ ਨਹੀਂ ਮਾਤਾ ਤੇ ਜ਼ਿਆਦਾ ਬਿਮਾਰ ਹੋਣ, ਵੇਖ ਲਈ ਨੀ।
ਤੁਸੀਂ ਮੈਨੂੰ ਦੋਵਾਂ ਜਣੀਆਂ ਨੇ ਬਣਾਇਆ ਉੱਲੂ, ਤੂੰ ਵੀ ਠੀਕ ਆ ਤੇ ਉਹ ਵੀ ਠੀਕ ਆ।
ਹਾਏ ਮੇਰੇ ਰੱਬਾ, ਮੈਂ ਕਿਉਂ ਉੱਲੂ ਬਣਾਉਣਾ? ਜੇ ਮੈਂ ਨਹੀਂ ਠੀਕ ਤੇ ਮੈਂ ਤਾਂ ਕਿਹਾ, ਹੁਣ ਥੋੜੀ ਬਹੁਤੀ ਮੇਰੇ ਪੇ ਲੰਮੇ ਪੈਣ ਨਾਲ ਹਿੰਮਤ ਆਈ ਆ।
ਨਾ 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 ਨਾ, ਮੈਂ ਨਹੀਂ ਮੰਨਦਾ। ਤੁਸੀਂ ਜੇ ਦੋਵੇਂ ਝੂਠੀਆਂ, ਤੁਸੀਂ ਨੇ ਕੰਮ ਕਰਨ ਤੋਂ ਬਚਦੀਆਂ ਦੋਵੇਂ ਜਣੀਆਂ ਹੈ।
ਹਾਏ, ਸਾਰਾ ਕੰਮ ਮੈਂ ਕਰਦੀ ਆ।
ਤੇ ਮੈਂ ਤੁਹਾਡੀ ਚੋਰੀ ਲਈ ਆ ਫੜ, ਤੁਹਾਨੂੰ ਕੋਈ ਬੁਖਾਰ ਬਖੂਰ ਨਹੀਂ ਹੋਇਆ ਦੋਵਾਂ ਜਣੀਆਂ ਨੂੰ।
ਸਾਰਾ ਕੰਮ ਤੇ ਮੈਂ ਕਰਦੀ, ਮਾਤਾ ਦੇ ਭਾਂਡੇ ਨੂੰ ਨਹੀਂ ਹੱਥ ਲਾਉਂਦੀ, ਪਾਣੀ ਦਾ ਗਲਾਸ ਨਹੀਂ ਫੜਦੀ।
ਵੇ ਸਾਰਾ ਦਿਨ ਗੱਲ ਸੁਣੀ, ਭਾਂਡੇ ਮਾਂਜੇ ਤਾਂ ਮੈਨੂੰ ਡਹਾ ਨਹੀਂ ਐ।
ਵੇਖਾਂ, ਵੇਖ ਲਾ, ਸਾਰਾ ਰੱਬ ਨੂੰ ਰੱਬ ਨੂੰ ਜਾਨ ਦੇਣੀ ਹੈ, ਝੂਠ ਨਾ ਬੋਲਿਆ ਕਰੋ ਇੰਨਾ।
ਕਿੰਨੀਆਂ ਗੱਲਾਂ ਕਰਦੀ ਐ। ਝੂਠ ਨਾ ਬੋਲਿਆ ਕਰ, ਤੂੰ ਨਹੀਂ ਬੋਲਦੀ।
ਕਿਤੇ
ਚਲੋ ਹੁਣ ਕੰਮ ਕੋਈ ਕਰੋ ਤੇ ਚਾਹੇ ਨਾ ਕਰੋ, ਉਹਦਾ ਇਹੋ ਜਿਹੇ ਤੁਸੀਂ ਦੋਵੇਂ ਜਣੀਆਂ ਠੀਕ ਜੇ ਨਾ?
ਆ
ਉਹ ਠੀਕ ਆ ਬਾਬਾ।
ਹਨਾ?
ਆਹੋ।
ਤੇ ਆਪਾਂ ਏਦਾਂ ਕਰਦੇ ਆ, ਚੱਲ ਆਪਾਂ ਹੁਣ ਬਾਅਦ ਚ ਕਿਸੇ ਦਿਨ ਬਣਾਵਾਂਗੇ ਪ੍ਰੋਗਰਾਮ। ਅੱਜ ਹੁਣ ਨਾ ਤੁਸੀਂ ਹੁਣ ਦੋਵੇਂ ਜਣੀਆਂ ਠੀਕ ਜੇ, ਘਰ ਦੇ ਕੰਮਕਾਰ ਕਰੋ।
ਚੁੱਪ ਕਰਕੇ ਤਾਂ ਚੱਲੋ, ਪਹਿਲਾਂ ਸਾਨੂੰ ਕਿਹਾ ਤਾਂ ਜਾ ਕੇ ਨੂੰ ਹਾਂ ਨਹੀਂ ਕਰੀਦੀ ਹੁੰਦੀ।
ਨਹੀਂ ਨਹੀਂ, ਘਰ ਦੇ ਕੰਮਕਾਰ ਕਰੋ ਦੋਵੇਂ ਜਣੀਆਂ। ਹੁਣ ਤੁਸੀਂ ਦੋਵੇਂ ਠੀਕ ਜੇ, ਰੋਟੀਆਂ ਰੋਟੀਆਂ ਪਕਾਓ ਚੰਗਾ।
ਉਹ ਅਸੀਂ ਨਹੀਂ ਜੇ ਘਰ ਦੇ ਕੰਮ ਕਰਦੇ ਹੈਗੇ। ਹਾਂ, ਰੋਟੀਆਂ ਪਕਾਉਣ ਦਾ ਛੱਡੋ ਸਾਨੂੰ ਤੇ ਜੇ ਕਿਤੇ।
ਅੱਗੇ ਤਾਂ ਮੇਰੇ ਵੱਲ ਆਇਆ ਹਾਂ ਤੇ ਮੈਨੂੰ ਰੋਟੀ ਦੇ ਪਕਾ ਕੇ।
ਚੱਲ ਤੁਹਾਡਾ ਹੁਣ ਦੋਵਾਂ ਦਾ ਪਤਾ ਲੱਗ ਗਿਆ ਵੀ ਤੁਸੀਂ ਨਹੀਂ ਬਿਮਾਰ, ਤੁਸੀਂ ਚੰਗੀਆਂ ਭਲੀਆਂ ਨੇ, ਕੰਮਕਾਰ ਕਰੋ।
ਵੇ ਗੱਲ ਵੇ ਗੱਲ ਸੁਣ ਮੇਰੀ, ਮੈਂ ਤਾਂ ਮਾੜਾ ਜਿਹਾ ਨਾਟਕ ਕੀਤਾ ਸੀ, ਤੈਨੂੰ ਰੋਟੀ ਨਹੀਂ ਪਕਾ ਕੇ ਦਿੰਦੀ, ਤੇ ਮੈਂ ਕਿਹਾ ਮੈਂ ਠੀਕ ਨਹੀਂ, ਉਹਨੂੰ ਆਪ ਪਕਾ ਕੇ ਦੇ।
ਤੇ ਜੇ ਤੂੰ ਨਾਟਕ ਕੀਤਾ ਤੇ ਮੇਰੇ ਕੋਲ ਨਹੀਂ ਹੁੰਦਾ, ਮੈਂ ਵੀ ਕਰ ਲਿਆ ਫਿਰ। ਮੈਂ ਵੀ ਸੋਚਿਆ ਵੀ ਮੈਨੂੰ ਕੀ ਲੋੜ ਆ ਕਰਨ ਦੀ, ਸਾਰਾ ਦਿਨ ਮੈਂ ਭਾਂਡੇ ਮਾਂਜਦੀ ਰਵਾਂ ਇੱਥੇ।
ਅੱਛਾ ਚੱਲ ਵਧੀਆ ਹੋ ਗਿਆ। ਚੱਲ ਦੋਵੇਂ ਜਣੀਆਂ ਨਾਟਕ ਤੇ ਕਰ ਲੈਂਦੀਆਂ ਜੇ ਨਾ ਹੈ, ਤੇ ਪੀਸਿਆ ਮੈਂ ਜਾਣਿਆ ਗਰੀਬ ਭੁੱਖਾ ਮੈਨੂੰ ਮਾਰ ਦੋ।
ਆਹੋ, ਕਰਨਾ ਪੈਣਾ ਸੀ।
ਹੁਣ ਪਤਾ ਲੱਗ ਗਿਆ ਤੁਹਾਡੇ ਦੋਵਾਂ ਦਾ। ਸਾਂਭੋ ਆਪਣਾ ਘਰ, ਆਪਾਂ ਕਿਤੇ ਨਹੀਂ ਜਾਣਾ।
ਹਾਂ, ਆਹ ਕੋਈ ਗੱਲ ਵਾ ਤੁਹਾਡੇ ਕਰਨ ਵਾਲੀ?
ਹਾਂ, ਇਦਾਂ ਹੁੰਦਾ ਵਾ, ਜੇ ਤੁਸੀਂ ਚਲਾਕ ਜੇ ਨਾ ਤਾਂ ਮੈਂ ਤੁਹਾਡੇ ਤੋਂ ਚਲਾਕ ਵਾਂ।
ਚਲਾ ਲਾ ਫੋਨ, ਰਾਤ ਦਿਨ ਫੋਨ ਫੜ ਜਾਨੀ ਐ, ਲੱਗਾ ਹੀ ਨਾ ਪਤਾ ਫੋਨ ਬਣਦਾ।
ਕੋਈ ਗੱਲ ਨਹੀਂ, ਜੇ ਮੈਂ ਨਾ ਨਾ ਫੋਨ ਚਲਾਉਂਗੀ ਤੇ ਪੇਕੇ ਮਾਈਏ ਤੂੰ ਵੀ ਨਾ ਜਾਏਂਗੀ, ਮੈਂ ਵੀ ਤੈਨੂੰ ਨੀ ਕਿਤੇ ਜਾਣ ਦੇਣਾ, ਇੱਥੇ ਰੱਖਾਂਗੀ ਘਰ ਹੀ।
ਮੈਂ ਉਹਨੂੰ ਖੜ ਕੇ ਛੱਡਣਾ ਵਾ।
ਵੇਖੀ ਤੇ ਸਹੀ ਭਲਾ ਕੌਣ ਕਿਹਦੀ ਚੱਲਦੀ ਹੈ।
ਆ ਜੇ ਤੂੰ ਜਿੱਦ ਚ ਆਈ ਹੈ ਨਾ ਤਾਂ ਮੈਂ ਉਹਨੂੰ ਖੜਨਾ ਹੀ ਖੜਨਾ, ਤੂੰ ਨਹੀਂ ਡੱਕ ਸਕਦੀ।
ਕੋਈ ਗੱਲ ਨਹੀਂ, ਤੂੰ ਜਾ ਕੇ ਵੇਖੀ, ਤੈਨੂੰ ਮੈਂ ਡੱਕਾਂਗੀ।